ਬੋਲੀਏ ਸ੍ਰੀ ਕ੍ਰਿਸ਼ਨ ਭਗਵਾਨ ਦੀ ਜੈ, ਸਨਾਤਨ ਧਰਮ ਦੀ ਜੈ। ਅੱਜ ਅਸੀਂ ਸ੍ਰੀ ਕ੍ਰਿਸ਼ਨ ਭਗਵਾਨ ਦੇ ਭਗਤਾਂ ਦੀ ਸੇਵਾ ਵਿੱਚ ਲੈ ਕੇ ਆ ਰਹੇ ਹਾਂ ਰਾਜੇ ਮੋਰਧਵਜ ਦੀ ਕਥਾ ਦਾ ਛੇਵਾਂ ਭਾਗ। ਪੰਜਵੇਂ ਭਾਗ ਵਿੱਚ ਦੱਸਿਆ ਕਿ ਰਾਜੇ ਮੋਰਧਵਜ ਦਾ ਜਿਹੜਾ ਪੁੱਤਰ ਆ ਤਾਮਰਧਵਜ, ਪਾਂਡਵਾਂ ਦਾ ਛੱਡਿਆ ਹੋਇਆ ਘੋੜਾ ਯੁੱਧ 'ਚ ਜਿੱਤ ਕੇ ਲੈ ਗਿਆ ਆ। ਉਸ ਯੁੱਧ ਵਿੱਚ ਅਰਜਨ ਦੀ ਬੜੀ ਤਗੜੀ ਹਾਰ ਹੋਈ ਆ। ਬੇਹੋਸ਼ ਹੋ ਕੇ ਯੁੱਧ ਦੇ ਮੈਦਾਨ ਵਿੱਚ ਅਰਜਨ ਪਿਆ ਆ। ਦੱਸਦੇ ਨੇ ਕਿ ਹਰ ਕੋ ਹੰਕਾਰ ਨਾ ਭਾਏ। ਕਹਿੰਦੇ ਰੱਬ ਬਾਕੀ ਸਾਰੀਆਂ ਚੀਜ਼ਾਂ ਪਚਾ ਲੈਂਦਾ ਆ, ਭਗਵਾਨ, ਖੁਦਾ, ਪਰਮੇਸ਼ਰ ਬਾਕੀ ਸਾਰੀਆਂ ਚੀਜ਼ਾਂ ਪਚਾ ਲੈਂਦਾ, ਸਿਰਫ ਇੱਕ ਇਨਸਾਨ ਦਾ ਹੰਕਾਰ ਨਹੀਂ ਪਚਦਾ ਭਗਵਾਨ ਨੂੰ। ਅੱਜ ਪਾਂਡਵਾਂ ਦਾ ਹੰਕਾਰ ਤੋੜਨ ਲਈ ਕ੍ਰਿਸ਼ਨ ਭਗਵਾਨ ਜੀ ਨੇ ਇਹ ਲੀਲਾ ਖੇਡੀ ਹੈ। ਅਰਜਨ ਦਾ ਜਿਹੜਾ ਆ ਹੰਕਾਰ ਟੁੱਟ ਗਿਆ। ਯੁੱਧ ਦੇ ਮੈਦਾਨ ਵਿੱਚ ਪਿਆ ਅਰਜਨ ਯੋਧਾ, ਮਹਾਭਾਰਤ ਜਿਹਨੇ ਜਿੱਤਿਆ ਆ। ਬੇਹੋਸ਼ ਹੋਏ ਅਰਜਨ ਲਾਗੇ ਸ੍ਰੀ ਕ੍ਰਿਸ਼ਨ ਭਗਵਾਨ ਜੀ ਜਾ ਕੇ ਖਲੋ ਗਏ ਨੇ, ਖੜੇ ਹੋ ਗਏ ਨੇ। ਸੋ ਆਓ ਅੱਗੇ ਕਥਾ ਆਰੰਭ ਕਰਨ ਤੋਂ ਪਹਿਲਾਂ ਇੱਕ ਭਗਵਾਨ ਕ੍ਰਿਸ਼ਨ ਜੀ ਦਾ ਭਜਨ, ਉਸ ਤੋਂ ਬਾਅਦ ਅੱਗੇ ਕਥਾ ਆਰੰਭ ਕੀਤੀ ਜਾਵੇਗੀ।
हमने श्यामा क्या तेरा बिगाड़ा, काहे दिल से है हमको बिसारा, काहे दिल से है हमको बेखारा। हमने श्यामा क्या तेरा बिगाड़ा, काहे दिल से है हमको बिसारा, काहे दिल से है हमको बिसारा। ओ तूने मुरली की फिर से सुना जा, चलाया जा, ओ चलाया जा, मेरे प्यार की आवाज सुन के आजा, ओ श्याम आया जा, मेरे प्यार की आवाज सुन के आजा, ओ श्याम आया जा। तू तो तन का है श्यामा काला, पर मन का भी निकला काला, पर मन का भी निकला काला। तू तो तन का है श्यामा काला, पर मन का भी निकला काला, पर मन का भी निकला काला। भेटे गौए चुराने वाला, राजा बन बैठा मथुरा वाला, राजा बन बैठा मथुरा वाला। तू है दिल चोर चोरों का राजा, चलाया जा, तू चलाया जा, मेरे प्यार की आवाज सुन के आजा, ओ श्याम आया जा।
ਭਗਵਾਨ ਕ੍ਰਿਸ਼ਨ ਦੇ ਚਰਨਾਂ ਵਿੱਚ ਬੇਨਤੀ ਕੀਤੀ ਗਈ ਹੈ ਕਿ ਮੇਰੇ ਪਿਆਰ ਦੀ ਆਵਾਜ਼ ਸੁਣ ਕੇ ਆ ਜਾ, ਤੂੰ ਸ਼ਾਮਾ ਆ ਜਾ। जहाँ गलियां हैं सूनी सूनी, सूनी सूनी लगे गौशाला, हर कोई उदास जहाँ पे, चाहे गोपी हो चाहे ग्वाला, जोड़ रखा है माखन खा जा, तू चला आजा, हो श्यामा आजा, मेरे प्यार की आवाज सुन के आजा। ਸੋ ਆਓ ਹੁਣ ਰਾਜੇ ਮੋਰਧਵਜ ਦੀ ਕਥਾ ਨੂੰ ਆਰੰਭ ਕਰੀਏ ਅੱਗੇ ਛੇਵੇਂ ਭਾਗ ਨੂੰ। ਦੱਸਿਆ ਗਿਆ ਕਿ ਜਿਸ ਵੇਲੇ ਅਰਜਨ ਯੋਧਾ ਯੁੱਧ ਦੇ ਮੈਦਾਨ ਵਿੱਚ ਬੇਹੋਸ਼ ਪਿਆ ਹੈ, ਭਗਵਾਨ ਕ੍ਰਿਸ਼ਨ ਉਹਦੇ ਸਰ੍ਹਾਣੇ ਵਾਲੇ ਪਾਸੇ ਆ ਕੇ ਖੜ ਗਏ ਨੇ। ਸੋ ਆਓ ਕਥਾਕਾਰ ਕੀ ਕਹਿੰਦਾ, ਕੀ ਲਿਖਦਾ। ਵਾਰੇ ਵਾਰੇ ਮੈਂ ਕਨ੍ਹਈਆ ਤੇਰੇ ਰੰਗ ਦੇ, ਨਾਲ ਦੇਨਾ ਏ ਗਿਆਨ ਕਿਹੜੇ ਢੰਗ ਦੇ। ਹਰੀ ਨੇ ਹੰਕਾਰ ਤੋੜਿਆ, ਜਿਹੜਾ ਬਣ ਕੇ ਸਵਾਲੀ ਆਇਆ ਦਰ ਤੇ, ਪ੍ਰਭੂ ਨਾ ਕਦੇ ਖਾਲੀ ਮੋੜਿਆ। ਬੜੇ ਪਿਆਰ ਨਾਲ ਸਰਵਣ ਕਰਨਾ। ਵਾਰੇ ਵਾਰੇ ਮੈਂ ਕਨ੍ਹਈਆ ਤੇਰੇ ਰੰਗ ਦੇ, ਨਾਲ ਦੇਨਾ ਏ ਗਿਆਨ ਕਿਹੜੇ ਢੰਗ ਦੇ। ਵਾਰੇ ਵਾਰੇ ਮੈਂ ਕਨ੍ਹਈਆ ਤੇਰੇ ਰੰਗ ਦੇ, ਨਾਲ ਦੇਨਾ ਏ ਗਿਆਨ ਕਿਹੜੇ ਢੰਗ ਦੇ। ਹਰੀ ਨੇ ਹੰਕਾਰ ਤੋੜਿਆ, ਜਿਹੜਾ ਬਣ ਕੇ ਸਵਾਲੀ ਆਇਆ ਦਰ ਤੇ, ਪ੍ਰਭੂ ਨਾ ਕਦੇ ਖਾਲੀ ਮੋੜਿਆ। ਜਿਹੜਾ ਬਣ ਕੇ ਸਵਾਲੀ ਆਇਆ ਦਰ ਤੇ, ਪ੍ਰਭੂ ਨਾ ਕਦੇ ਖਾਲੀ ਮੋੜਿਆ। ਮੋਰਧਵਜ ਦਾ ਪੁੱਤਰ ਘੋੜਾ ਲੈ ਗਿਆ, ਲੀਲਾ ਤੇਰੀ ਹਾਰੇ ਅਰਜਨ ਬਹਿ ਗਿਆ। ਮੋਰਧਵਜ ਦਾ ਪੁੱਤਰ ਘੋੜਾ ਲੈ ਗਿਆ, ਲੀਲਾ ਤੇਰੀ ਹਾਰੇ ਅਰਜਨ ਬਹਿ ਗਿਆ। ਬਥੇਰਾ ਭਾਵੇਂ ਲਾਇਆ ਜ਼ੋਰ ਆ, ਉਹ ਜਿਹੜਾ ਬਣ ਕੇ ਸਵਾਲੀ ਆਇਆ ਦਰ ਤੇ, ਪ੍ਰਭੂ ਨਾ ਕਦੀ ਖਾਲੀ ਮੋੜਿਆ। ਉਹ ਜਿਹੜਾ ਬਣ ਕੇ ਸਵਾਲੀ ਆਇਆ ਦਰ ਤੇ, ਪ੍ਰਭੂ ਨਾ ਕਦੇ ਖਾਲੀ ਮੋੜਿਆ।
ਹੋਰੇ ਸਗਨ ਵਿਹਾਰ ਰੇ ਜਿੱਤ ਦੇ ਘੋੜਾ ਆ ਗਿਆ ਰਤਨਪੁਰ ਵਿੱਚ ਜੀ। ਹੋਰੇ ਸਗਨ ਵਿਹਾਰ ਰੇ ਜਿੱਤ ਦੇ ਘੋੜਾ ਆ ਗਿਆ ਰਤਨਪੁਰ ਵਿੱਚ ਜੀ। ਵਾਜੇ ਢੋਲ ਤੇ ਨਗਾਰੇ ਤਾਸ਼ੇ ਵੱਜਦੇ, ਵਾਜੇ ਢੋਲ ਤੇ ਨਗਾਰੇ ਤਾਸ਼ੇ ਵੱਜਦੇ, ਖੁਸ਼ੀ ਦਾ ਬੜਾ ਹੋਇਆ ਜ਼ੋਰਿਆ। ਜਿਹੜਾ ਬਣ ਕੇ ਸਵਾਲੀ ਆਇਆ ਦਰ ਤੇ ਪ੍ਰਭੂ ਨਾ ਕਦੀ ਖਾਲੀ ਮੋੜਿਆ। ਜਿਹੜਾ ਬਣ ਕੇ ਸਵਾਲੀ ਆਇਆ ਦਰ ਤੇ ਪ੍ਰਭੂ ਨਾ ਕਦੇ ਖਾਲੀ ਮੋੜਿਆ। ਹੱਥ ਬੰਨ ਕਰ ਚਰਨ ਖਲੋ ਗਿਆ, ਨਿੰਮੋ ਜਾਣਾ ਗੱਲਾਂ ਸੋਚ ਸੋਚ ਹੋ ਗਿਆ। ਹੱਥ ਬੰਨ ਕਰ ਚਰਨ ਖਲੋ ਗਿਆ, ਨਿੰਮੋ ਜਾਣਾ ਗੱਲਾਂ ਸੋਚ ਸੋਚ ਹੋ ਗਿਆ। ਹੱਥ ਕਿਰਪਾ ਦਾ ਰੱਖ ਮੇਰੇ ਸਿਰ ਤੇ, ਹੱਥ ਕਿਰਪਾ ਦਾ ਰੱਖ ਮੇਰੇ ਸਿਰ ਤੇ, ਕਨ੍ਹਈਆ ਬਸ ਇਹੋ ਹੀ ਲੋੜਿਆ। ਜਿਹੜਾ ਬਣ ਕੇ ਸਵਾਲੀ ਆਇਆ ਦਰ ਤੇ ਪ੍ਰਭੂ ਨਾ ਕਦੇ ਖਾਲੀ ਮੋੜਿਆ। ਜਿਹੜਾ ਬਣ ਕੇ ਸਵਾਲੀ ਆਇਆ ਦਰ ਤੇ ਪ੍ਰਭੂ ਨਾ ਕਦੇ ਖਾਲੀ ਮੋੜਿਆ। ਵਾਰੇ ਵਾਰੇ ਮੈਂ ਕਨ੍ਹਈਆ ਤੇਰੇ ਰੰਗ ਦੇ, ਨਾਲ ਦੇ ਨਾਏ ਗਿਆਨ ਕਿਹੜੇ ਢੰਗ ਦੇ, ਹਰੀ ਨੇ ਹੰਕਾਰ ਤੋੜਿਆ। ਜਿਹੜਾ ਬਣ ਕੇ ਸਵਾਲੀ ਆਇਆ ਦਰ ਤੇ ਪ੍ਰਭੂ ਨਾ ਕਦੇ ਖਾਲੀ ਮੋੜਿਆ। ਜਿਹੜਾ ਬਣ ਕੇ ਸਵਾਲੀ ਆਇਆ ਦਰ ਤੇ ਪ੍ਰਭੂ ਨਾ ਕਦੇ ਖਾਲੀ ਮੋੜਿਆ। ਜਿਹੜਾ ਬਣ ਕੇ ਸਵਾਲੀ ਆਇਆ ਦਰ ਤੇ ਪ੍ਰਭੂ ਨਾ ਕਦੇ ਖਾਲੀ ਮੋੜਿਆ। ਬੋਲੀਏ ਕ੍ਰਿਸ਼ਨ ਭਗਵਾਨ ਜੀ ਦੀ ਜੈ।
ਸਨਾਤਨ ਧਰਮ ਕੀ ਜੈ। ਪਿੱਛੇ ਦੱਸਿਆ ਕਿ ਕ੍ਰਿਸ਼ਨ ਭਗਵਾਨ ਅਰਜੁਨ ਯੋਧੇ ਦੇ ਜ਼ਖਮੀ ਹੋਏ, ਬੇਹੋਸ਼ ਹੋਏ ਦੇ ਸਿਰ ਵਾਲੇ ਪਾਸੇ ਆ ਕੇ ਖਲੋ ਗਏ ਨੇ। ਸੋ ਆਓ ਸਰਵਣ ਕਰਨੇ ਆ ਅੱਗੇ ਕੀ ਹੋਇਆ। ਬੋਲੀਏ ਕ੍ਰਿਸ਼ਨ ਭਗਵਾਨ ਜੀ ਦੀ ਜੈ। ਅਰਜਨ ਨੂੰ ਜਦ ਹੋਸ਼ ਜੇ ਆਈ, ਅੱਖਾਂ ਖੋਲੀਆਂ, ਝਾਤੀ ਪਾਈ, ਤੱਕੇ ਕ੍ਰਿਸ਼ਨ ਮੁਰਾਰਿਆ। ਜੈ ਜੈ ਕਨ੍ਹਈਆ ਤੇਰੀ ਹੋਰੀ ਜੈ ਜੈਕਾਰਿਆ, ਜੈ ਜੈ ਕਨ੍ਹਈਆ ਤੇਰੀ ਹੋਰੀ ਜੈ ਜੈਕਾਰਿਆ, ਜੈ ਜੈ ਕਨ੍ਹਈਆ ਤੇਰੀ ਹੋਰੀ ਜੈ ਜੈਕਾਰਿਆ। ਹੇ ਸ੍ਰੀ ਕ੍ਰਿਸ਼ਨ ਜੀ ਤੇਰੀ ਮਾਇਆ, ਹੱਥ ਬੰਨ੍ਹ ਅਰਜਨ ਨੇ ਫਰਮਾਇਆ। ਹੇ ਸ੍ਰੀ ਕ੍ਰਿਸ਼ਨ ਜੀ ਤੇਰੀ ਮਾਇਆ, ਹੱਥ ਬੰਨ੍ਹ ਅਰਜਨ ਨੇ ਫਰਮਾਇਆ, ਹੋ ਗਈ ਜਿਹੜੀ ਮੇਰੀ ਹਾਰਿਆ। ਜੈ ਜੈ ਕਨ੍ਹਈਆ ਤੇਰੀ, ਹੇ ਜੈ ਜੈ ਕਨ੍ਹਈਆ ਤੇਰੀ ਹੋਰੀ ਜੈ ਜੈਕਾਰਿਆ, ਜੈ ਜੈ ਕਨ੍ਹਈਆ ਤੇਰੀ ਹੋਰੀ ਜੈ ਜੈਕਾਰਿਆ, ਜੈ ਜੈ ਕਨ੍ਹਈਆ ਤੇਰੀ ਹੋਰੀ ਜੈ ਜੈਕਾਰਿਆ। ਸ੍ਰੀ ਕ੍ਰਿਸ਼ਨ ਚੰਦਰ ਜੀ ਹੱਸਦੇ, ਗੱਲਾਂ ਸੱਚੀਆਂ ਸੱਚੀਆਂ ਦੱਸਦੇ, ਟੁੱਟਿਆ ਤੇਰਾ ਹੰਕਾਰਿਆ। ਜੈ ਜੈ ਕਨ੍ਹਈਆ ਤੇਰੀ, ਹੇ ਜੈ ਜੈ ਕਨ੍ਹਈਆ ਤੇਰੀ ਹੋਰੀ ਜੈ ਜੈਕਾਰਿਆ, ਜੈ ਜੈ ਕਨ੍ਹਈਆ ਤੇਰੀ ਹੋਰੀ ਜੈ ਜੈਕਾਰਿਆ।
ਅਰਜਨ ਤੂੰ ਤੇ ਸੋਚਾਂ ਕਰਦਾ ਜੋਧਾ ਕੋਈ ਨਹੀਂ ਮੇਰੇ ਵਰਗਾ। ਅਰਜਨ ਤੂੰ ਤੇ ਸੋਚਾਂ ਕਰਦਾ ਜੋਧਾ ਕੋਈ ਨਹੀਂ ਮੇਰੇ ਵਰਗਾ। ਮੈਂ ਵੱਡਾ ਭਗਤ ਵਿਚਾਰਿਆ। ਜੈ ਜੈ ਕਨ੍ਹਈਆ ਤੇਰੀ, ਜੈ ਜੈ ਕਨ੍ਹਈਆ ਤੇਰੀ ਹੋ ਰਹੀ ਜੈ ਜੈਕਾਰਿਆ। ਜੈ ਜੈ ਕਨ੍ਹਈਆ ਤੇਰੀ ਹੋ ਰਹੀ ਜੈ ਜੈਕਾਰਿਆ। ਜੈ ਜੈ ਕਨ੍ਹਈਆ ਤੇਰੀ ਹੋ ਰਹੀ ਜੈ ਜੈਕਾਰਿਆ। ਜੋਧਾ ਦੇਖ ਲਿਆ ਤੂੰ ਆਪੇ, ਵੇਖਣਾ ਭਗਤ ਹੁਣ ਤੂੰ ਜਾਪੇ। ਜੋਧਾ ਦੇਖ ਲਿਆ ਤੂੰ ਆਪੇ, ਵੇਖਣਾ ਭਗਤ ਹੁਣ ਤੂੰ ਜਾਪੇ। ਬੋਲੇ ਕ੍ਰਿਸ਼ਨ ਮੁਰਾਰਿਆ। ਜੈ ਜੈ ਕਨ੍ਹਈਆ ਤੇਰੀ, ਜੈ ਜੈ ਕਨ੍ਹਈਆ ਤੇਰੀ ਹੋ ਰਹੀ ਜੈ ਜੈਕਾਰਿਆ। ਜੈ ਜੈ ਕਨ੍ਹਈਆ ਤੇਰੀ ਹੋ ਰਹੀ ਜੈ ਜੈਕਾਰਿਆ। ਲਿਖ ਲਿਖ ਕਰੇ Gurcharan Singh ਗੱਲਾਂ, ਸਤਸੰਗ ਮਾਰ ਰਿਹਾ ਜੇ ਛੱਲਾਂ। ਲਿਖ ਲਿਖ ਕਰੇ Gurcharan Singh ਗੱਲਾਂ, ਸਤਸੰਗ ਮਾਰ ਰਿਹਾ ਜੇ ਛੱਲਾਂ। ਕਲਯੁਗ ਬੈਠਾ ਬੂਹਿਓਂ ਬਾਹਰਿਆ। ਜੈ ਜੈ ਕਨ੍ਹਈਆ ਤੇਰੀ, ਜੈ ਜੈ ਕਨ੍ਹਈਆ ਤੇਰੀ ਹੋ ਰਹੀ ਜੈ ਜੈਕਾਰਿਆ। ਜੈ ਜੈ ਕਨ੍ਹਈਆ ਤੇਰੀ ਹੋ ਰਹੀ ਜੈ ਜੈਕਾਰਿਆ। ਜੈ ਜੈ ਕਨ੍ਹਈਆ ਤੇਰੀ ਹੋ ਰਹੀ ਜੈ ਜੈਕਾਰਿਆ। ਅਰਜਨ ਨੂੰ ਜਦ ਹੋਸ਼ ਜੇ ਆਈ, ਅੱਖਾਂ ਖੋਲੀਆਂ ਝਾਤੀ ਪਾਈ, ਤੱਕੇ ਕ੍ਰਿਸ਼ਨ ਮਰਾਰਿਆ। ਜੈ ਜੈ ਕਨ੍ਹਈਆ ਤੇਰੀ, ਹੇ ਜੈ ਜੈ ਕਨ੍ਹਈਆ ਤੇਰੀ ਹੋਰੀ ਜੈ ਜੈਕਾਰਿਆ। ਜੈ ਜੈ ਕਨ੍ਹਈਆ ਤੇਰੀ ਹੋਰੀ ਜੈ ਜੈਕਾਰਿਆ। ਜੈ ਜੈ ਕਨ੍ਹਈਆ ਤੇਰੀ ਹੋਰੀ ਜੈ ਜੈਕਾਰਿਆ। ਜੈ ਜੈ ਕਨ੍ਹਈਆ ਤੇਰੀ।
ਹੋ ਰਹੀ ਜੈ ਜੈਕਾਰਿਆ, ਜੈ ਜੈ ਕਨ੍ਹਈਆ ਤੇਰੀ ਹੋ ਰਹੀ ਜੈ ਜੈਕਾਰਿਆ। ਬੋਲੇ ਕ੍ਰਿਸ਼ਨ ਭਗਵਾਨ ਦੀ ਜੈ, ਬੋਲੇ ਸਨਾਤਨ ਧਰਮ ਦੀ ਜੈ। ਲਓ ਜੀ, ਜਿਸ ਵੇਲੇ ਅੱਖਾਂ ਖੋਲੀਆਂ ਅਰਜਨ ਯੋਧੇ ਨੇ, ਜ਼ਖਮੀ ਹੋਇਆ ਯੁੱਧ ਦੇ ਮੈਦਾਨ ਵਿੱਚ ਪਿਆ, ਕੀ ਵੇਖਿਆ ਕਿ ਕ੍ਰਿਸ਼ਨ ਭਗਵਾਨ ਜੀ ਸਿਰ ਵਾਲੇ ਪਾਸੇ ਖੜੇ ਨੇ, ਥੋੜਾ ਥੋੜਾ ਮੁਸਕਰਾ ਰਹੇ ਨੇ, ਹੱਸ ਰਹੇ ਨੇ। ਅਰਜਨ ਯੋਧਾ ਸਮਝ ਗਿਆ, ਕਹਿਣ ਲੱਗਾ ਕਿ ਭਗਵਾਨ ਮੈਂ ਸਮਝ ਗਿਆ, ਇਹ ਤੁਹਾਡੀ ਮਾਇਆ ਸਾਰੀ, ਤੁਹਾਡੀ ਲੀਲਾ, ਤੁਹਾਡੇ ਕੌਤਕ ਨੇ, ਤੁਸੀਂ ਮੈਨੂੰ ਹਰਾਉਂਦੇ ਹੋ, ਤੁਸੀਂ ਮੈਨੂੰ ਜਿਤਾਉਂਦੇ ਹੋ, ਅੱਜ ਮੈਂ ਸਮਝ ਗਿਆ। ਭਗਵਾਨ ਕ੍ਰਿਸ਼ਨ ਕਹਿਣ ਲੱਗਾ, ਅਰਜਨ ਮੇਰੇ ਭਗਤਾਂ ਦਾ ਜਿਹੜਾ ਹੰਕਾਰ ਆ ਬੜਾ ਤਗੜਾ ਦੁਸ਼ਮਣ ਆ। ਕਹਿਣ ਦਾ ਭਾਵ ਜਿਹੜਾ ਹੰਕਾਰ ਆ ਮੇਰੇ ਭਗਤਾਂ ਦਾ ਦੁਸ਼ਮਣ ਆ, ਮੈਂ ਹੰਕਾਰ ਨਹੀਂ ਭਗਤਾਂ ਵਿੱਚ ਰਹਿਣ ਦਿੰਦਾ। ਤੈਨੂੰ ਹੰਕਾਰ ਸੀ ਹੋ ਗਿਆ ਕਿ ਮੇਰੇ ਤੋਂ ਵੱਡਾ ਯੋਧਾ ਕੋਈ ਨਹੀਂਗਾ। ਸੋ ਯੋਧਾ ਤੇ ਤੂੰ ਵੇਖ ਲਿਆ, ਹੁਣ ਆਪਣੀ ਅੱਖੀਂ ਵੇਖ ਲਿਆ, ਹੁਣ ਤੈਨੂੰ ਇਹ ਵੀ ਹੰਕਾਰ ਆ ਕਿ ਮੇਰੇ ਤੋਂ ਵੱਡਾ ਕੋਈ ਭਗਤ ਕ੍ਰਿਸ਼ਨ ਭਗਵਾਨ ਦਾ ਨਹੀਂਗਾ। ਸੋ ਆ ਯੋਧਾ ਤੇ ਤੂੰ ਹੁਣ ਆਪ ਵੇਖ ਲਿਆ, ਤੈਨੂੰ ਭਗਤਾਂ ਦੇ ਵੀ ਦਰਸ਼ਨ ਕਰਾਈਏ। ਦੱਸਦੇ ਨੇ ਭਗਵਾਨ ਕ੍ਰਿਸ਼ਨ ਨੇ ਫਿਰ ਇੱਕ ਕੌਤਕ ਕੀਤਾ ਆ। ਅਰਜਨ ਜਿਸ ਵੇਲੇ ਥੋੜਾ ਤੰਦਰੁਸਤ ਹੋਇਆ, ਚੱਲਣ ਦੇ ਤੁਰਨ ਦੇ ਲਾਇਕ, ਥੋੜੀ ਹੋਸ਼ ਆਈ ਆ, ਮਲਮ ਪੱਟੀ ਹੋਈ ਆ, ਭਗਵਾਨ ਕ੍ਰਿਸ਼ਨ ਕਹਿਣ ਲੱਗੇ ਕਿ ਅਰਜਨ ਯੋਧਾ ਤੂੰ ਵੇਖ ਲਿਆ, ਆ ਤੈਨੂੰ ਹੁਣ ਭਗਤਾਂ ਦੇ ਵੀ ਦਰਸ਼ਨ ਕਰਾਈਏ। ਦੱਸਦੇ ਨੇ ਅਰਜਨ ਯੋਧੇ ਨੇ ਭਗਵਾਨ ਸ੍ਰੀ ਕ੍ਰਿਸ਼ਨ ਨੇ ਸਾਧੂਆਂ ਦਾ ਭੇਸ਼ ਬਣਾ ਲਿਆ, ਜਮਰਾਜ ਨੂੰ ਜਮ ਨੂੰ ਸੱਦਿਆ, ਉਹਨੂੰ ਹੁਕਮ ਕੀਤਾ ਕਿ ਤੁਸੀਂ ਸ਼ੇਰ ਬਣ ਜਾਓ। ਦੱਸਦੇ ਨੇ ਕਿ ਭਗਵਾਨ ਕ੍ਰਿਸ਼ਨ ਜਮਰਾਜ ਸ਼ੇਰ ਦਾ ਰੂਪ ਧਾਰ ਕੇ ਤੇ ਅਰਜਨ, ਕਹਿਣ ਦਾ ਭਾਵ ਅਰਜਨ ਤੇ ਕ੍ਰਿਸ਼ਨ ਭਗਵਾਨ ਜੀ ਦੋਵੇਂ ਸਾਧੂਆਂ ਦਾ ਰੂਪ ਧਾਰ ਲਿਆ ਤੇ ਜਮਰਾਜ ਜੀ ਨੇ ਸ਼ੇਰ ਦਾ ਰੂਪ ਧਾਰ ਲਿਆ ਤੇ ਕਿੱਧਰ ਨੂੰ ਤੁਰ ਪਏ ਨੇ? ਜਿੱਧਰ ਰਤਨਗੜ੍ਹ ਦੇਸ਼ ਦਾ ਰਾਜੇ ਦੇ ਮਹਿਲ ਨੇ, ਜਾ ਕੇ ਦਰਵਾਜ਼ੇ ਤੇ ਖਲੋ ਗਏ ਨੇ। ਅੱਗੇ ਕਥਾ ਵਾਲਾ ਕੀ ਦੱਸਦਾ, ਅੱਜ ਛੇਵੇਂ ਭਾਗ ਵਿੱਚ ਇੰਨਾ ਹੀ। ਰਾਜੇ ਮੋਰਧਵਜ ਦੇ ਦਰਵਾਜ਼ੇ ਦੇ ਉੱਤੇ ਜਾ ਕੇ ਖਲੋ ਗਏ ਨੇ ਤਿੰਨੇ ਜਣੇ, ਕ੍ਰਿਸ਼ਨ ਭਗਵਾਨ, ਅਰਜਨ ਯੋਧਾ ਤੇ ਜਮਰਾਜ ਸ਼ੇਰ ਦਾ ਰੂਪ ਧਾਰ ਕੇ ਖਲੋ ਗਿਆ ਆ। ਤੇ ਜਿਹੜੇ ਦਰਬਾਨ ਖੜੇ ਨੇ, ਸੰਤਰੀ ਖੜੇ ਨੇ, ਪਹਿਰੇਦਾਰ ਖੜੇ ਨੇ, ਉਹਨਾਂ ਨੂੰ ਜਾ ਕੇ ਕਿਹਾ ਆ ਕਿ ਰਾਜੇ ਮੋਰਧਵਜ ਨੂੰ ਜਾ ਕੇ ਕਹਿ ਦਿਓ ਕਿ ਦਰਵਾਜ਼ੇ ਤੇ ਦੋ ਸਾਧੂ ਤੁਹਾਡੇ ਨਾਲ ਵਾਰਤਾਲਾਪ ਕਰਨਾ ਚਾਹੁੰਦੇ ਨੇ। ਬੋਲੀਏ ਕ੍ਰਿਸ਼ਨ ਭਗਵਾਨ ਜੀ ਦੀ ਜੈ। ਅੱਜ ਛੇਵੇਂ ਭਾਗ ਵਿੱਚ ਰਾਜੇ ਮੋਰਧਵਜ ਦੀ ਕਥਾ 'ਚ ਇੱਥੋਂ ਤੱਕ ਹੀ ਦੱਸਿਆ ਗਿਆ ਕਿ ਭਗਵਾਨ ਕ੍ਰਿਸ਼ਨ ਤੇ ਅਰਜਨ ਯੋਧਾ ਤੇ ਜਮਰਾਜ ਰਾਜੇ ਮੋਰਧਵਜ ਦੇ ਮਹਿਲਾਂ ਦੇ ਦਰਵਾਜ਼ੇ ਤੇ ਖਲੋ ਗਏ ਨੇ। ਜਾ ਕੇ ਸੰਤਰੀਆਂ ਨੂੰ ਸੁਨੇਹਾ ਦਿੱਤਾ ਕਿ ਜਾ ਕੇ ਰਾਜੇ ਮੋਰਧਵਜ ਨੂੰ ਸੁਨੇਹਾ ਦੇ ਦਿਓ ਕਿ ਦੋ ਸਾਧੂ ਬਾਹਰ ਖੜੇ ਨੇ, ਤੁਹਾਡੇ ਨਾਲ ਵਾਰਤਾ ਕਰਨੀ ਚਾਹੁੰਦੇ ਨੇ। ਸੋ ਆਓ ਰਲ ਕੇ ਜੈਕਾਰਾ ਲਾਈਏ, ਬੋਲੀਏ ਸਨਾਤਨ ਧਰਮ ਕੀ ਜੈ, ਕ੍ਰਿਸ਼ਨ ਭਗਵਾਨ ਦੀ ਜੈ।